ਹਾਂਜੀ, ਕੀ ਹਾਲ ਹੈ ਜੀ? ਆਹ ਦੇਖ ਲਓ, ਇੱਥੇ ਏਸੀ ਮੈਂ ਦੇਖਣ ਆਇਆ, ਠੀਕ ਆ, ਤੇ ਧੁੱਪ ਬਹੁਤ ਆ ਤੇ ਆਹ ਦਰਖਤ ਜਿਹਾ ਖੜਾ ਨਿੱਕਾ ਜਿਹਾ ਨਾਲ, ਤੇ ਮੈਂ ਇਹਨੂੰ ਫੜ ਫੜਨਾ ਐ ਕਰੀ ਜਾਂਦਾ ਵੀ ਛਾਂ ਹੋ ਜੇ। ਦੇਖੋ, ਜਿਹੜਾ ਅਸੀਂ ਕਹਿੰਦੇ ਆ ਨਾ ਲੋਕ ਅੱਗਾਂ ਲਾਉਂਦੇ ਆ, ਇਦਾਂ ਕਰਦੇ, ਉਹ ਕਰਦੇ, ਆਹ ਕਰਦੇ ਆ, ਭਾਈ ਉਹ ਇਦਾਂ ਤਪਦੇ ਨਹੀਂਗੇ। ਸਿੱਧੀ ਜੀ ਗੱਲ ਆ ਮੇਰੇ ਕੋਲੇ। ਆ ਦੇਖੋ, ਮੈਂ ਤਪਦਾ ਨਾ ਤੇ ਸੂਰਜ ਸਿਰ ਤੇ ਖੜਾ, ਤੇ ਮੈਂ ਇਹਨੂੰ ਐ ਕਰਕੇ ਨਾ ਉੱਤੇ ਕਰ ਲੈਣਾ ਇਦਾਂ ਫੜ ਕੇ ਇਹਨੂੰ। ਆ ਨਿੱਕਾ ਜਿਹਾ ਝਾੜ ਜਿਹਾ ਲੱਗਾ ਨਾਲ। ਸੋ ਇਹ ਗੱਲ ਆ ਭਾਈ, ਦਰਦ ਜਿਹੜਾ ਬੰਦਾ ਸਮਝਦਾ ਨਾ, ਹੁਣ ਮੈਂ ਸਮਝਦਾ ਵੀ ਇਹਦੀ ਕੀਮਤ ਕੀ ਆ ਦਰਖਤ ਦੀ। ਇੰਨੇ ਝਾੜ ਦੀ ਕੀਮਤ ਨੂੰ ਕਰੋੜਾਂ ਕਰੋੜਾਂ ਡਾਲਰ ਆ ਇਹਦੀ। ਮੇਰੇ ਸਾਹਮਣੇ ਇੱਥੇ ਧੁੱਪ 'ਚ ਮੇਰਾ ਸਾਥ ਦੇ ਰਿਹਾ ਇਹ, ਠੀਕ ਆ। ਆਹ ਬੰਦਾ ਖੜਾ ਇੱਧਰ, ਇਹ ਵੀ ਐਂ ਹੀ ਖੜਾ। ਅਸੀਂ ਦੋਨੇ ਜਣੇ ਆਏ ਸੀ ਠੀਕ ਕਰਨ ਆਏ ਹਾਂ ਇੱਥੇ, ਤੇ ਇੱਧਰ ਧੁੱਪ ਸਾਹਮਣੇ ਸੂਰਜ ਪੈ ਰਿਹਾ, ਜੇ ਦਿਖਦਾ ਹੋਵੇ ਤਾਂ ਤੁਹਾਨੂੰ ਪਤਾ ਨਹੀਂ ਦਿਖਦਾ ਕਿ ਨਹੀਂ। ਤੇ ਸੋ ਭਾਈ ਗੱਲਬਾਤ ਆ, ਇਹ ਜਿਹੜੇ ਲੋਕ ਹੁੰਦੇ ਆ ਨਾ, ਇਹਨਾਂ ਦਾ ਇੱਕੋ ਹੀ ਕੰਮ ਹੁੰਦਾ, ਰੱਬ ਤੋਂ ਸਿਰਫ ਇਹਨਾਂ ਨੇ ਮੰਗਣਾ ਹੀ ਮੰਗਣਾ ਹੁੰਦਾ ਆ। ਰੱਬ ਨੇ ਬਣਾਇਆ ਕੀ ਆ, ਉਹਨੂੰ ਸਾਂਭਣਾ ਕਿਵੇਂ, ਇਹ ਪਤਾ ਨਹੀਂ ਹੁੰਦਾ। ਹੁਣ ਦੇਖ ਲਓ, ਵੀਡੀਓ ਬਣ ਨਹੀਂ ਸੀ ਰਿਹਾ, ਮੈਂ ਪਹਿਲਾਂ ਫੋਨ ਨੂੰ ਠੰਡਾ ਕੀਤਾ। ਫੋਨ ਇੰਨਾ ਗਰਮ ਹੀਟ ਹੋ ਕੇ ਵੀਡੀਓ ਆਪਸ਼ਨ ਹੀ ਨਹੀਂ ਸੀ ਖੁੱਲ ਰਿਹਾ, ਕੈਮਰਾ ਨਹੀਂ ਸੀ ਖੁੱਲ ਰਿਹਾ। ਹੁਣ ਮੈਂ ਹੱਥ ਨੂੰ ਠੰਡਾ ਕੀਤਾ, ਠੰਡਾ ਪਾਣੀ ਮੰਗਾਇਆ ਮੁੰਡੇ ਤੋਂ। ਆ ਬੋਤਲ ਦਿਖਾ ਓਏ। ਪਾਣੀ ਮੰਗਾਇਆ, ਫੇਰ ਮੈਂ ਕਿਹਾ ਯਾਰ ਮਾੜਾ ਜਿਹਾ ਦੱਸੀਏ ਹੈ ਨਾ ਵੀ ਇਦਾਂ ਹੁੰਦਾ, ਛਾਂ ਕੀ ਹੁੰਦੀ ਆ, ਆਹ ਕੀਮਤ ਹੁੰਦੀ ਆ ਬਾਈ।
ਦਰਖਤ।
ਠੀਕ, ਦਰਖਤ ਦੀ ਆਹ ਕੀਮਤ ਹੁੰਦੀ ਆ। ਤੇ ਜੇ ਕਿਸੇ ਨੂੰ ਕਹਿ ਦੋ ਤਾਂ ਭਾਈ ਗਲ ਪੈਂਦੇ ਆ। ਨਹੀਂ ਬਾਈ, ਤੁਸੀਂ ਵੀ ਠੀਕ ਆ, ਕੋਈ ਐਡੀ ਗੱਲ ਨਹੀਂ, ਤੁਸੀਂ ਸਹੀ ਆ, ਤੁਸੀਂ ਆਪਦੀ ਜਗ੍ਹਾ ਤੇ ਸਹੀ ਆ। ਤੁਸੀਂ ਕਿਹੜਾ ਏਸੀ ਠੀਕ ਕਰਨਾ ਕਿਤੇ ਜਾ ਕੇ ਜਾਂ ਤੁਹਾਨੂੰ ਧੁੱਪ ਛਾਂ ਦਾ ਪਤਾ ਹੋਵੇ? ਤੁਸੀਂ ਤਾਂ ਏਸੀ ਲਾ ਕੇ ਅੰਦਰ ਬਹਿਣਾ ਆ। ਇੱਥੇ ਵੀ ਐਂ ਕਰਦੇ ਆ, ਏਸੀ ਅੰਦਰ ਲੱਗ, ਏਸੀ ਜਲਦੀ ਠੀਕ ਕਰ ਦਿਓ, ਜਲਦੀ ਠੀਕ, ਮਰ ਗਿਆ, ਮੁਸ਼ਕਿਲ ਮੁਸ਼ਕਿਲ, ਐ ਰੌਲਾ ਪਾਈ ਜਾਣਗੇ ਵੀ ਇਹ ਨਹੀਂ ਸੋਚਦੇ ਕਿ ਵੀ ਉਹ ਬਾਹਰ ਉਹ ਬੈਠੇ ਜਿਹੜੇ, ਉਹ ਵੀ ਤਾਂ ਗਰਮੀ 'ਚ ਬੈਠੇ ਆ। ਸੋ ਇਹ ਗੱਲਾਂ ਬਾਤਾਂ ਬਾਈ, ਜਿਹਦੇ ਕੋਲ ਪੈਸਾ ਬਾਈ ਉਹ ਐਂ ਹੀ ਕਰਦਾ ਹੁੰਦਾ ਬਾਈ। ਕੋਈ ਨਹੀਂ, ਗੁੱਸਾ ਨਾ ਕਰਿਆ ਕਰੋ ਮੇਰਾ ਵੀਰ ਯਾਰ। ਕੋਈ ਨਹੀਂ ਯਾਰ, ਜੇ ਕੋਈ ਬਾਲ ਵੀ ਦਿੱਤੇ ਕਿਸੇ ਨੇ ਚਾਰ ਦਰਖਤ ਤਾਂ ਤੁਸੀਂ ਲਾ ਦਿਆ ਕਰੋ ਯਾਰ, ਹੋਰ ਫਿਰ ਕੀ ਆ, ਹਨਾ? ਔਖੇ ਤਾਂ ਉਹਨਾਂ ਨੇ ਵੀ ਹੋਣਾ ਬਾਈ। ਬਾਈ ਆਪਣਾ ਕਿਸੇ ਨਾਲ ਉਹ ਨਹੀਂਗਾ, ਬਸ ਗੱਲ ਹੋ ਜਾਂਦੀ ਆ। ਮੈਂ ਹੁਣ ਖੜਾ ਸੀਗਾ ਤੇ ਮੈਨੂੰ ਐ ਮਹਿਸੂਸ ਹੋਇਆ, ਮੈਂ ਕਿਹਾ ਵੀ ਚੱਲ ਮਾੜਾ ਜਿਹਾ ਉਹ ਕਰੀਏ ਹਨਾ, ਤੇ ਵੀਡੀਓ ਮਾੜਾ ਜਿਹਾ ਹੋ ਜਵੇ, ਬਸ ਇੰਨੀ ਕੁ ਗੱਲਬਾਤ ਸੀਗੀ ਬਾਈ। ਹੋਰ ਆਪਾਂ ਨੂੰ ਕੋਈ ਨਹੀਂ, ਤੁਸੀਂ ਲਾਉਣੇ ਆ ਭਾਈ, ਤੁਹਾਨੂੰ ਘਾਟਾ ਪੈਣਾ, ਆਪਾਂ ਨੂੰ ਤਾਂ ਕੀ ਹੁੰਦਾ ਆ। ਆਪਾਂ ਤਾਂ ਜਿਹੜਾ ਕਰਦੇ ਆ, ਦੇਖੋ ਆਹ ਬੈਗ ਟੰਗਿਆ ਇੱਧਰਲੇ ਪਾਸੇ, ਵਿੱਚ ਸਮਾਨ ਆ ਆਪਣੇ, ਚਾਬੀਆਂ ਪਲਾਸਾਂ ਨੇ ਕੰਮ ਆਉਣਾ ਬਾਈ, ਠੀਕ ਆ। ਪੇਚਕਸ, ਪਲਾਸ ਹੋਏ, ਚਾਬੀਆਂ ਹੋਈਆਂ, ਆਪਾਂ ਇਹਨਾਂ ਤੋਂ ਕੰਮ ਲੈਂਦੇ ਆ, ਆਪਾਂ ਇਹਨਾਂ ਤੋਂ ਕਮਾਉਣਾ। ਆਪਾਂ ਨਾ ਕਦੇ ਰੱਬ ਤੋਂ ਮੰਗਦੇ ਆ, ਰੱਬ ਨੂੰ ਇਹੀ ਕਹੀਦਾ ਵੀ ਦੇਣੀ ਆ ਤਾਂ ਮੈਨੂੰ ਸਿਹਤ ਦੇ ਦੇ, ਕਮਾ ਮੈਂ ਆਪੇ ਹੀ ਲੈਣਾ, ਵੀ ਮੈਨੂੰ ਤੂੰ ਉਹ ਨਾ ਦੇਈਂ ਵੀ ਮਤਲਬ ਵੀ ਗੱਡੀਆਂ ਕਾਰਾਂ ਨਹੀਂ ਆਪਾਂ ਨੂੰ ਚਾਹੀਦੀਆਂ, ਦੋ ਟਾਈਮ ਦੀ ਰੋਟੀ ਵਧੀਆ ਢੰਗ ਨਾਲ ਮਿਲੀ ਜਾਵੇ, ਬਸ ਇੰਨਾ ਹੀ ਬਹੁਤ ਆ। ਤੇ ਇੱਜ਼ਤ ਤਾਂ ਵੈਸੇ ਜਿਨ੍ਹਾਂ ਦੇ ਹਨਾ ਆਪਾਂ ਖਿਲਾਫ ਬੋਲਦੇ, ਉਹਨਾਂ ਨੇ ਕਰਨੀ ਕੀ ਆ। ਸੋ ਇਦਾਂ ਗੱਲਾਂ ਬਾਤਾਂ ਹੁੰਦੀਆਂ ਆ ਭਰਾਵੋ। ਬਾਕੀ ਤੁਹਾਡੀ ਮਰਜ਼ੀ ਆ, ਤੁਸੀਂ ਬਹੁਤ ਸਿਆਣੇ ਆ ਸਾਡੇ ਨਾਲੋਂ ਤੇ ਸਮਝਦਾਰ ਹੋ।
ਮਰਜ਼ੀ ਕਰੋ, ਨਜ਼ਾਰੇ ਲਓ ਜ਼ਿੰਦਗੀ ਦੇ। ਤੇ ਜਿੱਦਣ ਪ੍ਰਕਿਰਤੀ ਨੇ ਢਾਹ ਲਿਆ ਆ ਕੇ ਨਾ, ਫਿਰ ਕਿਉਂ ਰੱਬ ਨੇ ਐ ਕਰਤਾ, ਮਾਰੇ ਗਏ ਓਏ, ਉਹ ਹੋ ਗਿਆ, ਇਹ ਹੋ ਗਿਆ, ਚੀਕਾਂ ਨਾ ਮਾਰਿਆ ਕਰੋ। ਫਿਰ ਜਿਉਂਦੇ ਰਹੋ, ਕੰਮ ਕਰਿਆ ਕਰੋ, ਕੰਮ ਕਰਿਆ ਕਰੋ, ਧੁੱਪ ਛਾਂ ਨਾ ਵੇਖਿਆ ਕਰੋ। ਆਹ ਦੇਖ ਲਓ, ਇੱਥੇ ਖੜੇ ਧੁੱਪੇ। ਆਹ ਦਰਖਤ ਆ ਨਿੱਕਾ ਜਿਹਾ, ਇਹਨੂੰ ਐਂ ਕਰ ਲੈਣਾ ਮਾੜੇ ਜਿਹੀ ਦੇਰ ਤੋਂ।